ਸੋ ਤਸਵੀਰਾਂ ਲਾਈਵ ਸਾਂਝੀਆਂ ਕਰ ਰਹੇ ਹੋ।
ਅੰਗੂਠਾ ਕਰਾ ਦਿਓ।
ਹਾਲੇ ਜੇਕਰ ਗੱਲ ਕਰੀਏ, ਮੈਂ 6 ਰਾਉਂਡ ਹੋਏ ਆ।
ਸਾਰੇ ਨਿਸ਼ਾਨ ਬਣਾਓ। ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਸ਼ਾਹ ਕੁਮਾਰ ਜਿੰਦਾਬਾਦ, ਡਾਕਟਰ ਸ਼ਾਹ ਕੁਮਾਰ ਜਿੰਦਾਬਾਦ। ਕਰਾਓ ਯਾਰ ਮੂੰਹ ਮਿੱਠਾ। ਲਾਓ ਯਾਰ, ਨਾਰੇ ਲਾਓ ਜੀ। ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ, ਡਾਕਟਰ ਸ਼ਾਹ ਕੁਮਾਰ ਜਿੰਦਾਬਾਦ, ਡਾਕਟਰ ਜਤਿੰਦਰ ਕੁਮਾਰ ਜਿੰਦਾਬਾਦ, ਮੈਡਮ ਸੋਨੀਆ ਜਿੰਦਾਬਾਦ, ਡਾਕਟਰ ਜਤਿੰਦਰ ਕੁਮਾਰ ਜਿੰਦਾਬਾਦ, ਮੈਡਮ ਸੋਨੀਆ ਜਿੰਦਾਬਾਦ, ਡਾਕਟਰ ਰਾਜ ਕੁਮਾਰ ਜਿੰਦਾਬਾਦ।
ਸਾਰੇ ਸਮਰਥਕ ਨੇ, ਦੇਖੋ ਤੁਸੀਂ ਲੱਡੂ ਵੰਡਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਨੇ ਜਿਹੜੇ ਜਿੱਤ ਦਾ ਜਿਹੜਾ ਡਿਕਲੇਅਰ ਕਰ ਦਿੱਤੀ ਕਿ ਅਸੀਂ ਜਿੱਤ ਕੇ ਆ ਗਏ ਤੇ ਜਿੱਤ ਦੇ ਵਾਸਤੇ ਇਹ ਉਰੇ ਬਰਫੀ ਲੈ ਕੇ ਆਏ ਨੇ ਤੇ ਨਾਅਰੇਬਾਜ਼ੀ ਕਰਦੇ ਨੇ। ਇਹਨਾਂ ਭਾਜੀ।
ਪਾਰਟੀ ਮਿਲੇ ਹੋਏ ਸੀਗੇ, ਉਹਨਾਂ ਨੇ ਮਿਲ ਕੇ ਗੇਮ ਖੇਡੀ ਹੈ ਸਾਰੀ। ਉਹ ਕਿਉਂਕਿ BJP ਦੀ ਵੋਟ ਪਰਸੈਂਟੇਜ ਜਿਹੜੀ ਆ ਉਹ ਵੈਰੀ ਪੂਅਰ ਚੱਲਦੀ ਪਈ ਆ। ਜਿੰਨੀ ਐਕਸਪੈਕਟ ਅਸੀਂ ਸੋਚਦੇ ਸੀ, ਐਨਾਲਿਸਿਸ ਕੀਤਾ ਹੋਇਆ ਸੀ, ਉਸ ਲਾਈਨ ਤੇ ਉਹ ਨਹੀਂ ਹੈਗੀ। ਦੂਸਰੀ ਇਹ ਵੀ ਸਟੇਟ ਹੈਗੀ ਆ, ਪਾਵਰ ਆ ਉਹਨਾਂ ਕੋਲ, ਸੱਤਾ ਤੇ ਬੈਠੇ ਆ ਉਹ, ਤੋਂ ਉਹਨਾਂ ਨੈਚੁਰਲੀ ਥੋੜ੍ਹੀ ਜਿਹੀ ਐਜ ਤਾਂ ਉਹਨਾਂ ਕੋਲ ਹੋਏਗੀ।
ਮੀਟਿੰਗਾਂ ਦੀ ਗੱਲ ਕਰੀਏ ਤਾਂ ਮੀਟਿੰਗਾਂ ਦੇ ਵਿੱਚ ਅਕਸਰ ਭੀੜਾਂ ਬਹੁਤ ਨਜ਼ਰ ਆਉਂਦੀਆਂ ਹੁੰਦੀਆਂ ਸੀ। ਤੁਹਾਡੀ ਮੀਟਿੰਗਾਂ ਦੇ ਵਿੱਚ ਵੀ ਵੱਡੀਆਂ ਮੀਟਿੰਗਾਂ ਤੁਹਾਡੇ ਹੱਕ ਦੇ ਵਿੱਚ ਹੋਈਆਂ, ਪਰ ਉਸ ਹਿਸਾਬ ਦੇ ਨਾਲ ਜੋ VOTING ਪੋਲ ਹੋਣੀ ਚਾਹੀਦੀ ਸੀ, ਉਹ ਨਤੀਜਾ ਸਾਹਮਣੇ ਨਹੀਂ ਆਇਆ ਜੀ।
ਨਹੀਂ, VOTING ਅੱਛੀ ਨਿਕਲੇਗੀ ਜਦੋਂ ਤੁਸੀਂ ਦੇਖੋਗੇ, ਜਦੋਂ ਅਲਟੀਮੇਟਲੀ ਰਿਜ਼ਲਟ ਆਊਗਾ ਉਹਦੇ 'ਚ ਇੰਨਾ ਜ਼ਿਆਦਾ ਫਰਕ ਨਹੀਂ ਹੋਏਗਾ।
ਲੱਗਦਾ ਕਿ ਤੁਸੀਂ ਪੰਜਵੇਂ ਰਾਊਂਡ ਦੇ ਵਿੱਚੋਂ ਹੀ ਬਾਹਰ ਆ ਗਏ ਹੋ, ਤਾਂ ਲੱਗਦਾ ਕੀ ਹੈ?
ਪੰਜਵੇਂ ਰਾਊਂਡ ਦੌਰਾਨ ਤੁਸੀਂ ਬਾਹਰ ਆ ਗਏ ਹੋ ਜੀ।
ਨਹੀਂ, ਤੁਸੀਂ ਇਹਨੂੰ ਇਹ ਪ੍ਰਜ਼ਿਊਮ ਨਾ ਕਰੋ, ਹਲੇ 10 ਰਾਊਂਡ ਦੀ ਜਿਹੜੀ ਕਾਊਂਟਿੰਗ ਹੈ ਉਹ ਹਲੇ ਚੱਲਦੀ ਪਈ ਹੈ ਔਰ ਇਹ ਸ਼ਾਮ ਤੱਕ ਕਲੀਅਰ ਹੋਏਗਾ ਕਿ ਐਕਚੁਅਲ 'ਚ ਕਿੰਨੀ ਵੋਟ ਕਿਹਨੂੰ ਪਈ ਹੈ, ਫਿਰ ਆਪਾਂ
ਦੇਖਦੇ ਕਿਸ ਤਰ੍ਹਾਂ ਕਿ ਜਿਸ ਵੇਲੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਰੀਬ 10,000 ਦੀ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ।
ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਮੈਨੂੰ ਐਂ ਲੱਗਦਾ ਆਮ ਆਦਮੀ ਪਾਰਟੀ ਤੇ BJP ਨੇ ਮਿਲ ਕੇ ਇਲੈਕਸ਼ਨ ਲੜਿਆ, ਔਰ ਦੂਸਰੀ ਮੈਨੂੰ ਐਂ ਲੱਗਦਾ ਕਿ ਜਿਹੜੀ ਸਰਕਾਰ ਹੈ, ਦੇਖੋ ਬਾਈ ਇਲੈਕਸ਼ਨ ਆ, ਬਾਈ ਇਲੈਕਸ਼ਨ ਹਮੇਸ਼ਾ ਹੀ ਔਖਾ ਹੁੰਦਾ। ਬਾਈ ਇਲੈਕਸ਼ਨ ਲੜਨਾ, ਇੱਕ ਸਟੇਟ ਦੇ ਖਿਲਾਫ ਲੜਨਾ ਇੱਕ ਔਖਾ ਇਲੈਕਸ਼ਨ ਹੁੰਦਾ। ਉਹਦੇ 'ਚ ਇੱਥੇ ਦੋ ਵਾਰ ਸੀਐਮ ਸਾਹਿਬ ਆਏ ਆ, ਮੁੱਖ ਮੰਤਰੀ ਸਾਹਿਬ ਆਏ ਆ ਔਰ ਮਾਨਯੋਗ ਕੇਜਰੀਵਾਲ ਸਾਹਿਬ ਵੀ ਇੱਥੇ ਆਏ ਆ, ਤਾਂ ਉਹਨਾਂ ਨੇ ਆਪਣੀ ਸਾਰੀ ਮਸ਼ੀਨਰੀ, ਸਾਰੀ ਤਾਕਤ, ਸਾਰੇ ਸੰਸਾਧਨ ਝੋਕੇ ਹੋਏ ਸੀ ਇਸ ਇਲੈਕਸ਼ਨ।
ਪਰ ਤੁਹਾਡੇ ਵੀ ਤਾਂ ਦਿੱਗਜ ਚਿਹਰੇ ਆਉਂਦੇ ਰਹੇ ਨੇ ਇੱਥੇ।
ਰਣਜੀਤ ਜੀ, ਲੱਗਦਾ ਕਿ ਬੀਐਸਪੀ ਨੂੰ ਛੱਡ ਕੇ ਤੁਸੀਂ Congress ਵੱਲੋਂ ਆਪਣੀ ਕਿਸਮਤ ਅਜ਼ਮਾਈ ਸੀਗੀ, ਤਾਂ ਉਹ ਵੀ ਉਸ ਵਿੱਚ ਵੀ ਕਿਤੇ ਨਾ ਕਿਤੇ ਸਫਲਤਾ ਜਿਹੜੀ ਉਹ ਨਜ਼ਰ ਨਹੀਂ ਆਈ ਅਜੇ।
ਨਹੀਂ, ਇੱਦਾਂ ਦੀ ਗੱਲ ਨਹੀਂ, ਇੱਦਾਂ ਦੀ ਕੋਈ ਨਹੀਂ, Congress ਦੇ ਵਿੱਚ ਭਵਿੱਖ ਵਧੀਆ ਹੈ।
ਪਰ ਰਣਜੀਤ ਜੀ, 2 ਦਿਨ ਪਹਿਲਾਂ ਹੀ ਤੁਹਾਡੇ ਵੱਲੋਂ ਕਹਿ ਦਿੱਤਾ ਗਿਆ ਕਿ ਸਰਕਾਰ ਹੈ, ਸਰਕਾਰ ਧੱਕਾ ਕਰ ਸਕਦੀ ਹੈ, ਕਿ ਤੁਸੀਂ ਕੀ ਕਹਿ ਰਹੇ ਹੋ ਕਿ ਧੱਕਾ ਹੋਇਆ ਜਾਂ?
ਸਰਕਾਰ, ਜਿਹੜਾ ਬੰਦਾ ਸੱਤਾ ਦੇ ਵਿੱਚ ਆ, ਉਹ ਨੈਚੁਰਲੀ ਰਿਸੋਰਸਸ ਦਾ ਐਕਸਪਲੋਇਟ ਤਾਂ ਵਧੀਆ ਤਰੀਕੇ ਨਾਲ ਕਰ ਸਕਦਾ ਨਾ। ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੇ ਦੂਸਰੇ ਕੀ ਕਹਿੰਦੇ ਹੁੰਦੇ ਆ, ਸੈਂਟਰ ਦੇ ਵਿੱਚ ਉਹਨਾਂ ਦੀ ਜਿਹੜੀ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਆ, ਉਹ ਸਾਰੇ ਇੱਥੇ ਹਾਜ਼ਰ ਰਹੇ ਨੇ।
ਰਣਜੀਤ, ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਇਲੈਕਸ਼ਨ ਲੜਿਆ, ਪਰ BJP ਤਾਂ ਆਪ ਤਰਸੀ ਹੋ ਗਈ ਹਾਲਾਤਾਂ 'ਚ।
ਉਹਨਾਂ ਦੀ ਵੋਟ ਇਹਨਾਂ ਵੱਲ ਗਈ ਹੈ, ਮੈਂ ਇੱਥੋਂ ਪ੍ਰਜ਼ਿਊਮ ਕਰਦਾ।
13। ਚਲੋ ਜੀ, ਡੋਲੀ ਵਾਲੀ ਗੱਲ।